ਕੀ ਕੀ ਤੂੰ ਮੋਟਰਾਂ ਵਾਲੀਆਂ ਕੇਬਲਾਂ ਖੋਲਦਾ ਫੜਿਆ ਗਿਆ, ਆਹ ਗ੍ਰਿਪ ਪੱਟ ਕੇ ਹਨਾ ਤੋੜ ਕੇ ਫੜਿਆ ਗਿਆ।
ਹਾਂਜੀ ਹਾਂਜੀ।
ਜਿਹੜਾ ਸਮਾਨ ਤੂੰ ਲੈਣਾ ਇਹ ਕਿੱਥੇ ਵੇਚਦਾ?
ਇਹ ਜੀ ਆ ਨੀ ਮਰਾ ਰੋਡ ਤੇ ਜੀ, ਰਾਮਪੁਰੇ ਨੂੰ ਜਾਂਦੇ ਹਾਂ ਜੀ, ਰਾਮਪੁਰੇ ਦੇ ਕੋਲੇ ਉੱਥੇ ਉਹ ਕਬਾੜੀਆਂ ਨਹੀਂ ਜੀ, ਨਿਹੰਗ ਜਿਹੇ ਬੈਠੇ ਹੁੰਦੇ ਜੀ ਅੰਦਰ।
ਹਾਂ ਹਾਂ। ਜਿਹੜੇ ਪਾਪੇ ਜੇ ਆ ਉਹ ਬਾਬੇ ਬੂਟੇ ਕੇ ਕੰਡੇ ਕੋਲ ਰਫੂਜੀ ਵੱਜਦੇ ਆ, ਉਹਨਾਂ ਉਹ ਸਮਾਨ ਲੈਂਦੇ ਆ ਕੇਬਲਾਂ ਤੇ ਆਹ ਤੇਰਾ।
ਹਾਂ ਜੀ। ਹਾਂ ਜੀ। ਹਾਂਜੀ, ਉਹੀ ਜੀ। ਹਾਂਜੀ, ਉਹ ਲੈਂਦੇ ਆ। ਹਾਂਜੀ। ਹਾਂਜੀ।
ਤੁਸੀਂ ਕਿੰਨੇ ਜਾਣੇ ਹੋ ਜਿਹੜੇ ਕੰਮ ਕਰਦੇ ਹੋ ਇਹ ਗਾਂਧੀ ਬਸਤੀ 'ਚ?
ਅਸੀਂ ਅਸੀਂ ਜੀ ਹੁਣ ਤਾਂ ਜੀ ਅਸੀਂ ਦੋ ਹੀ ਆਏ ਆਂਗੇ ਜੀ।
ਉਹਦੇ ਕੰਨੇ ਨਾ ਝਾਕ, ਆਪਦੇ ਕੰਨੇ ਦੱਸ ਫਿਰ ਮੈਂ ਲਾਉਂ। ਹਾਂ
ਇਹਦੇ ਨਾਲ ਜੀ ਮੈਨੂੰ ਪਤਾ ਨਹੀਂ ਜੀ ਕਿੰਨੇ ਕੁ ਜਾਣੇ ਹੁੰਦੇ ਆਗੇ।
ਹਾਂ। ਤੇ ਤੇਰਾ ਤੂੰ ਹੋਰ ਕੌਣ ਕੌਣ ਸੁੱਟ ਤੇਰੇ ਨਾਲ ਹੋ ਕੇ ਕੇ ਆ ਜਾਣੇ ਜਿਹੜੇ ਕੰਮ ਕਰਦੇ ਆ?
ਅਸੀਂ ਤਾਂ ਜੀ ਦੋ ਜਾਣੇ ਹੀ ਆ ਜੀ ਹੁਣ।
ਤੁਹਾਡਾ ਦੋ ਜਣਿਆਂ ਦਾ ਗੈਂਗ ਆ, ਹੋਰ ਕਿੰਨੇ ਗੈਂਗ ਆ ਗਾਂਧੀ ਬਸਤੀ 'ਚ ਜਿਹੜੇ ਕੰਮ ਕਰਦੇ ਆ?
ਉਹ ਬਾਹਲੇ ਆ ਜੀ ਗਾਂਧੀ ਬਸਤੀ 'ਚ ਤਾਂ।
ਤੇ ਜਿਹੜੇ ਕੇਬਲਾਂ ਕੂਬਲਾਂ ਤੇ ਲੋਹਾ ਲਾਹਾ ਫੱਟੇ ਚੱਕੀ ਜਾਂਦੇ, ਉਹਨਾਂ ਦੇ ਨਾਂ ਕੀ ਕੀ ਆ?
ਹਾਂਜੀ। ਜੀ ਮੰਗੇ ਮੁੰਗੇ ਵਰਗੇ ਆ ਜੀ ਅਤੇ ਮਣੀ ਮੁਣੀ ਵਰਗੇ, ਉਹ ਚਿੱਟਾ ਚੁੱਟਾ ਵੀ ਵੇਚਦੇ ਆ ਜੀ ਉਹ ਤਾਂ।
ਹਾਂ। ਹੂੰ ਹੂੰ। ਹੋਰ?
ਇਹੀ ਆ ਜੀ।
ਹੋਰ ਕੁਛ ਨਹੀਂ? ਸੱਚ ਜੇ ਹੁਣ ਤੂੰ ਮੈਂ ਤੈਨੂੰ ਪੁਲਿਸ ਨੂੰ ਵੀ ਨਹੀਂ ਫੜਾਉਂਦਾ, ਤੇਰੀ ਮੰਮੀ ਆਈ ਖੜੀ ਆ, ਆਪਾਂ ਤੈਨੂੰ ਉਹਦੇ ਹਵਾਲੇ ਕਰਾ ਦਾਂਗੇ ਇੱਥੋਂ ਛੁਡਾ ਕੇ, ਜਿਹੜੇ ਤੇਰੇ ਤੂੰ ਪਹਿਲਾਂ ਪੈ ਗਈਆਂ ਪੈ ਗਈਆਂ।
ਨਹੀਂ ਹੋਰ। ਨਾ। ਹਾਂਜੀ। ਠੀਕ ਹੈ ਜੀ। ਹਾਂਜੀ।
ਤੂੰ ਮੈਨੂੰ ਸਹੀ ਸਹੀ ਦੱਸ, ਇਹ ਤੋਂ ਪਹਿਲਾਂ ਕਿੰਨੀਆਂ ਕੇਬਲਾਂ ਖੋਲੀਆਂ? ਸੱਚੋ ਸੱਚੀ ਦੱਸ ਦੇ, ਮੈਂ ਤੈਨੂੰ ਛੁਡਾ ਦੂੰਗਾ।
ਇਹ ਤੋਂ ਪਹਿਲਾਂ ਬਈ ਕੋਈ ਕੇਬਲ ਨਹੀਂ ਚੱਕੀ ਅਸੀਂ, ਇੱਕ ਢੱਕਣ ਚੱਕਿਆ ਸੀ ਮੋਟਰ ਤੋਂ ਲੋਹੇ ਦਾ ਜੀ, ਜਿਹੜਾ ਖਾਲ 'ਚ ਨਹੀਂ ਲੱਗਿਆ ਹੁੰਦਾ ਜੀ।
ਹੂੰ। ਕਿੱਥੋਂ ਜੇ ਚੱਕਿਆ ਸੀ? ਹਾਂ, ਕਿੱਥੇ ਕਿੱਦੇ ਚੱਕਿਆ?
ਫੂਲ ਰੋਡ ਤੋਂ ਜੀ।
ਕਿੱਦੇ ਅੱਜ?
ਹਾਂਜੀ।
ਉਹ ਵੇਚਿਆ ਏ?
ਨਾ ਜੀ, ਉਹ ਉੱਥੇ ਸਿੱਟਿਆ ਪਿਆ ਜੀ, ਇੱਥੇ ਇੱਜੜਾਂ ਕੋਲ ਜੀ।
ਉਹ ਅੱਛਾ, ਉਹ ਜਾਂਦੇ ਹੋਏ ਚੱਕ ਲਓਗੇ।
ਨਾ ਜੀ, ਉਹ ਤਾਂ ਜੀ ਘੁੱਸਿਆ ਸੀਗਾ ਜੀ, ਉਹ ਵਿਕਿਆ ਨਹੀਂ ਜੀ, ਉਹ ਫਿਰ ਇੱਧਰ ਸਿੱਟਤਾ ਜੀ ਅਸੀਂ।
ਆਹੋ ਵੀ ਇੱਧਰੋਂ ਜਦੋਂ ਆਹ ਸਮਾਨ ਲੈ ਤੇ ਕੰਮ ਕਰ ਲਿਆ ਕਰੋ ਕੋਈ, ਤੁਹਾਨੂੰ ਕੰਮ ਨਹੀਂ ਆਉਣਾ?
ਕੰਮ 'ਤੇ ਵੀ ਮੈਂ ਕੰਮ 'ਤੇ ਪਹਿਲਾਂ ਲੱਗਿਆ ਹੋਇਆ ਸੀਗਾ।
ਕੀ ਕੰਮ ਕਰਦਾ ਤੂੰ?
ਪੱਥਰ ਦਾ ਕੰਮ ਕਰਦਾ ਵੀ ਮੈਂ।
ਹੁਣ ਲੋਕਾਂ ਇੱਥੇ ਫਿਰ ਪੱਥਰ ਦਾ ਸਾਈਜ਼ ਲੈਣ ਆਇਆ ਸੀ। ਆਹ ਕੀ ਆ, ਆਹ ਕਿਉਂ ਬੰਨੇ ਕੀ ਕੱਢਦੇ ਸੀ ਇਹਦੇ ਚ?
ਨਹੀਂ।
ਸੱਚੀ ਸੱਚੀ ਦੱਸ।
ਬਈ ਉਹ ਤਾਂਬਾ ਕੱਢਦਾ ਸੀਗਾ।
ਤਾਂਬਾ ਕੱਢਦਾ ਸੀ। ਉਹ ਪਹਿਲਾਂ ਕਰੀ ਜਾਣੇ ਚੋਰੀ?
ਹਾਂਜੀ। ਬਈ ਨਾ ਜੀ, ਐਂ ਤਾਂ ਨਹੀਂ ਪਤਾ।
ਨਹੀਂ ਫਿਰ ਤੈਨੂੰ ਉਹਨੇ ਉਹਨੂੰ ਤੈਨੂੰ ਕਿਵੇਂ ਪਤਾ ਲੱਗ ਗਿਆ ਵੀ ਉਹ ਕਹਿੰਦਾ ਆਪਾਂ ਚੱਲ ਗਏ? ਦੱਸ।
ਇਹਨੇ ਮੈਨੂੰ ਜੀ ਮੈਨੂੰ ਬੋਲ ਕੇ ਆਖਿਆ, ਕਹਿੰਦਾ ਵੀ ਆਪਾਂ ਇੱਧਰ ਚੱਲਦੇ ਹਾਂ, ਮੈਂ ਕਿਹਾ ਚੱਲ ਜੀ, ਮੈਂ ਮਗਰ ਬੈਠਾ ਸੀ ਜੀ, ਇਹ ਚਲਾਈ ਜਾਂਦਾ ਸੀ।
ਹੂੰ।
ਇਹਨੇ ਜੀ ਇੱਧਰ ਨੂੰ ਮੋੜਤਾ ਜੀ ਫਿਰ।
ਇਹ ਪਹਿਲਾਂ ਆਉਂਦਾ ਹੀ ਆ, ਫਿਰ ਇਹਨੂੰ ਪਤਾ ਹੈ। ਪਹਿਲਾਂ ਮੋਟਰਾਂ ਤੁਸੀਂ ਪਹਿਲਾਂ ਦੇਖ ਕੇ ਜਾਂਦੇ ਹੋ ਆ ਕੇ?
ਇਹੀ ਦੇਖ ਕੇ ਜਾਂਦਾ ਬਈ।
ਇਹ ਮੋਟਰਾਂ ਦੇਖ ਕੇ ਜਾਂਦੇ ਆ।
ਹਾਂਜੀ।
ਠੀਕ ਹੈ। ਕਿਹੜੇ ਕਿਹੜੇ ਬੰਦੇ ਖੋਲਦੇ ਹੋ ਦੱਸ ਦੇ ਤੇਰੀ।
ਐਂ ਕਰ ਦੋ ਜੀ। ਮਾਤਾ ਮਾਤਾ ਜੀ, ਉਹਨਾਂ ਨਾਲ ਰਹਿੰਦਾ ਨਹੀਂ ਜੀ, ਜਿੰਨਾ ਤੇ ਮੈਂ ਨਾਮ ਦੱਸੂਗਾ ਬਾਈ ਉਹਨੇ।
ਹਾਂ ਬੋਲ। ਹਾਂ, ਉਹ ਕੰਮ ਕਰਦੇ ਆ, ਕੇਬਲਾਂ ਖੋਲਦੇ?
ਹੈਂ?
ਕੇਬਲਾਂ ਖੋਲਦੇ ਆ?
ਹਾਂਜੀ, ਆ ਕੇਬਲਾ ਕੋਬਲਾ ਦਾ ਪਤਾ ਨਹੀਂ, ਉਹ ਫੋਨ ਫੋਨ ਵਾਹਵਾ ਖੋਲਦੇ ਆ ਜਿਵੇਂ ਜਿਵੇਂ
ਤੂੰ ਮੈਨੂੰ ਇਹਦਾ ਕੇਬਲਾਂ ਤੇ ਸਟਾਰਟਰ ਜਿਹੜੇ ਖੋਲਦੇ ਆ ਉਹ ਕਿਹੜੇ ਕਿਹੜੇ ਬੰਦੇ ਆ ਉਹ ਗਾਂਧੀ ਬਸਤੀ ਦੇ? ਨਾਂ ਦੇ, ਨਾਂ ਦੱਸ ਦੇ।
ਗਾਂਧੀ ਬਸਤੀ ਦੇ ਸਮਾਨ ਵਾਲੀ ਆ ਜੀ ਸਾਡੇ ਜਿਹੜੇ ਹੈਗੇ ਆ।
ਤੂੰ ਨਾਂ ਦੱਸ ਦੇ ਜਿਹੜੇ ਕੇਬਲਾਂ ਤੇ ਉਹ ਖੋਲਦੇ।
ਇੱਕ ਇੱਕ ਸਿਕੰਦਰ।
ਨਹੀਂ ਮੈਂ ਉੱਥੋਂ ਇੱਕ ਜਾਣੇ ਨੂੰ ਸੱਦ ਲੈ। ਕਿਹੜਾ ਸਿਕੰਦਰ? ਕੀ ਨਾਂ ਉਹਦੇ ਪਿਓ ਦਾ ਨਾਂ ਕੀ ਹੈ?
ਪਿਓ ਦਾ ਤਾਂ ਕਿਹਦਾ ਨਹੀਂ ਪਤਾ ਜੀ, ਇੱਕ ਸਿਕੰਦਰ, ਇੱਕ ਬਿੱਲਾ।
ਸਿਕੰਦਰ ਦੇ ਪਿਓ ਦੇ ਨਾਂ ਦੱਸ ਕੀ ਹੈ?
ਸਿਕੰਦਰ 8 ਨੰਬਰ ਗਲੀ 'ਚ ਰਹਿੰਦਾ ਜੀ ਬਾਈ, ਉਹਦੇ ਰਾਮਬਾਗ ਦੇ ਸਾਹਮਣੇ ਗਲੀ ਜਾਂਦੀ ਆ, ਉਹ ਗਲੀ 'ਚ ਰਹਿੰਦਾ।
ਹਾਂ ਹਾਂ ਹਾਂ
ਉਹਦਾ ਪਿਓ ਦਾ ਨਾਂ ਨਹੀਂ ਪਤਾ ਜੀ ਮੈਨੂੰ ਜੀ।
ਹਾਂ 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 ਹਾਂ। ਹੋਰ?
ਪੁਲਿਸ।
ਹੋਰ?
ਹੋਰ ਕਿਵੇਂ ਜੀ?
ਹੋਰ ਕਿਹੜੇ ਕਿਹੜੇ ਆ? ਬਿੱਲਾ, ਸਿਕੰਦਰ, ਹੋਰ?
ਅੰਕਿਤ ਜੀ।
ਅੰਕਿਤ, ਉਹ ਵੀ ਖੋਲਦਾ ਕੇਬਲਾਂ ਸਟਾਰਟਰ?
ਕੇਬਲਾ ਕੇਬਲਾ ਕੋਬਲਾ ਦਾ ਪਤਾ ਨਹੀਂ ਜੀ।
ਹੋਰ ਹੋਰ? ਕੋਈ ਨਹੀਂ, ਆ ਜਾਣ ਦੇ ਘਰ ਦੇ, ਇੱਥੇ ਵਜ਼ੀਫਾ ਲੈਣ ਆਏ ਆ। ਹੋਰ ਬੋਲ।
ਪੁਲਿਸ ਸਾਡੇ ਜੀ ਬਾਈ ਉਹਨੇ।
ਹੈ?
ਹੋਰ ਵੀ ਬਾਹਲੇ ਆ।
ਹੋਰ ਦੱਸ, ਹੋਰ ਦੱਸ।
ਹੋਰ
ਦੱਸ, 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 ਕਿਹੜੇ ਕਿਹੜੇ ਬੰਦੇ ਨਾਲ?
ਇੱਕ ਦੀ ਦੇਵ ਆ, ਦੇਵਤਾ ਦੀ, ਉਹ ਥਾਣੇ ਤੇ ਉਹ ਫੋਨ ਉਹਨੇ ਚੋਰੀ ਕੀਤਾ ਸੀ ਜੀ, ਉਹਨੂੰ ਪੁਲਿਸ ਨੇ ਫੜ ਲਿਆ ਸੀ, ਉਹ ਥਾਣੇ ਆ।
ਉਹ ਵੀ ਕੇਬਲਾਂ ਖੋਲਦਾ?
ਉਹ ਫੋਨ ਬਾਬਾ।
ਕੇਬਲਾਂ ਖੋਲਦਾ, ਮੈਂ ਖੜਾ ਛਡਾਉਣਾ, ਦੇਖ ਲੈ, ਮੈਂ ਤੇਰਾ ਕੁਝ ਨਹੀਂ ਹੋਣ ਦਿੰਦਾ।
ਸਹੁੰ ਲੱਗੇ ਮੈਨੂੰ ਐ ਨਹੀਂ ਪਤਾ ਨਹੀਂ ਮੈਨੂੰ ਵੀ ਕੇਬਲਾਂ ਖੋਲਦੇ, ਮੈਨੂੰ ਇੰਨਾ ਪਤਾ ਉਹ ਬਈ ਜਿੰਨਾ ਦੇ ਵੀ ਨਾਮ ਦੱਸਿਆ, ਉਹਨਾਂ ਦੇ ਸਾਲਾਂ ਦੇ ਡੱਬ ਦੇ ਸੰਦ ਵੀ ਹੁੰਦੇ ਆ, ਕੋਈ ਟਕੂਆ ਹੋ ਗਿਆ, ਕੋਈ ਟੋਕਾ ਹੋ ਗਿਆ।
ਤੁਸੀਂ ਕਿੰਨੀਆਂ ਕੇਬਲਾਂ ਖੋਲ੍ਹੀਆਂ ਅੱਜ ਤੋਂ ਪਹਿਲਾਂ? ਹਾਂ। ਗੈਂਗਸਟਰ ਆ ਉਹ ਪੂਰੇ।
ਹਾਂ ਵੀ ਉਹਨਾਂ ਦੇ ਵੀ ਇਹ ਡੱਬ ਤੇ ਐ 24 ਘੰਟੇ ਹੁੰਦੇ ਹੀ ਰਹਿੰਦੇ ਆ ਉਹਨਾਂ ਦੇ, ਜਿਨ੍ਹਾਂ ਦੇ।
ਤਿੰਨ ਬੰਦੇ, ਹੋਰ ਕਿਹੜਾ? ਵੇਚਦੇ ਕਿਹਦੇ ਕੋਲੇ ਹੁੰਦੇ ਹੋ?
ਵੀ ਕੀ?
ਜਿਹੜੀਆਂ ਸਮਾਨ ਸਟਾਰਟਰ ਖੋਲ ਲਿਆ, ਕੇਬਲਾਂ ਖੋਲ ਤੂੰ, ਮੈਂ ਤੈਨੂੰ ਕਹੀ ਜਾਂਦਾ।
ਬਈ ਦੱਸਿਆ ਬਈ ਦੱਸਿਆ, ਉਹ ਵੀ ਮੈਨੂੰ ਉਹਨੇ ਹਾਂਜੀ ਬਈ, ਉਹ ਤੈਨੂੰ ਦੱਸਿਆ ਉਹ ਕਿ ਕਹਿੰਦਾ ਜਿਹੜਾ ਕਬਾੜੀਆ ਮਿਲਦਾ ਹੈ ਕਹਿੰਦਾ।
ਇਹ ਬਾੜੇ ਰਿਸਕ ਜਾਂਦੇ ਆ, ਇਹ ਮਿੰਟ ਮਾਰਦਾ ਚੜ ਕੇ ਹੀ।
ਤੈਨੂੰ ਤਾਂ ਖੜਾ ਕੇ ਭੱਜ ਜਾਣੇ।